ਇਹ ਅੱਜ ਤੁਹਾਨੂੰ ਦੱਸਣ ਲੱਗੇ ਵੀ ਮੰਡ ਦੇ ਵਿੱਚ ਪੈਲੀ ਕਿੱਦਾਂ ਤਿਆਰ ਕਰੀਦੀ, ਕਿੱਦਾਂ ਬਣਾਈ। ਸਭ ਤੋਂ ਪਹਿਲਾਂ ਤੇ ਬੇੜੇ ਦੇ ਵਿੱਚ ਵੇਖੋ ਕਿੱਡਾ ਨਵਾਂ ਲਿਆਂਦਾ ਟਰੈਕਟਰ ਖਲੋਤਾ। ਇਹਦੀ ਹਾਲਤ ਘੰਟੇ ਦੇ ਅੰਦਰ ਇਹਨੂੰ ਨਹੀਂ ਪਤਾ ਵੀ ਮੇਰੀ ਕੀ ਹੋ ਜਾਣੀ। ਇਸੇ ਕਰਕੇ ਵੀ ਨਵੇਂ ਟਰੈਕਟਰ ਲਿਆ ਕੇ ਮੁੜ ਕੇ ਲੋਕ ਆਖ ਦਿੰਦੇ ਆ ਵੀ ਮੰਡ ਵਾਲੇ ਟਰੈਕਟਰ ਜਿਹੜੇ ਛੇਤੀ ਖੜਕਦੇ ਆ, ਪਰ ਮੰਡ ਵਾਲੇ ਟਰੈਕਟਰਾਂ ਦੀ ਜਿਹੜੀ ਵਾਹੀ ਆ ਉਹ ਬਹੁਤ ਵਿਚਾਰਿਆਂ ਨਾਲ ਧੱਕਾ ਹੋ ਜਾਂਦਾ ਵਾ, ਕਿਉਂਕਿ ਪੈਲੀ ਇੱਦਾਂ ਦੀ ਆ ਵੀ ਹੁਣ ਆਹ ਤੁਹਾਡੇ ਸਾਹਮਣੇ ਵੇਖੋ ਕਿੰਨਾ ਝੱਲ ਆ। ਇਹਨੂੰ ਝੱਲ ਨੂੰ ਭੰਨਣਾ ਪਹਿਲਾਂ, ਇਹ 'ਤੇ ਦੋਹਰ ਤੇਰ ਆਪਾਂ ਲਾਉਣੀ, ਦੋਹਰ ਤੇਰ ਲਾਉਣ ਤੋਂ ਬਾਅਦ ਇਹਨੂੰ ਅੱਗ ਲਾਉਣੀ, ਮੁੜ ਕੇ ਵਾਹੁਣਾ। ਸਾਰਾ ਪ੍ਰੋਸੀਜਰ ਤੁਹਾਨੂੰ ਆਪਾਂ ਇਸ ਵੀਡੀਓ ਦੇ ਰਾਹੀਂ ਦੱਸਾਂਗੇ। ਹੁਣ ਸਭ ਤੋਂ ਪਹਿਲਾਂ ਤਾਂ ਅਸੀਂ ਇਹਨੂੰ ਝੱਲ ਨੂੰ ਭੰਨਦੇ ਹਾਂ। ਹੁਣ ਆਹ ਟਰੈਕਟਰ ਉਹੋ ਹੀ ਆ ਜਿਹੜਾ ਬੇੜੇ ਦੇ ਵਿੱਚ ਖਲੋਤਾ ਸੀ। ਹੁਣ ਪਹਿਲਾਂ ਸਾਰੀ ਟਰੈਕਟਰ ਦੇ ਇਹਨੂੰ ਕਣਕ ਦੇ ਵਾਸਤੇ ਤਿਆਰ ਕਰਨ ਲਈ ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਦਿੱਬ ਵਾ, ਜਿਹਨੂੰ ਆਪਾਂ ਘਾਹ ਫੂਸ ਆਖ ਦਿੰਦੇ ਹਾਂ, ਬਹੁਤ ਵੱਡਾ ਵੱਡਾ ਹੋਇਆ ਹੁੰਦਾ, ਆਪਾਂ ਵੀ ਪਾਣੀ ਪੂਣੀ ਫਿਰਦੇ ਰਹਿੰਦੇ ਆ। ਇੱਥੇ ਹੁਣ ਸਿਰਫ 16 ਤਵੀਆਂ ਤੇ 14 ਤਵੀਆਂ ਚੱਲਦੀਆਂ, ਭਾਵੇਂ ਟਰੈਕਟਰ 60 ਹਾਰਸ ਪਾਵਰ ਦਾ, ਕਿਉਂਕਿ ਪੈਲੀ ਦੇ ਵਿੱਚ ਗੱਬ ਇੰਨੀ ਪਈ ਹੁੰਦੀ ਵੀ ਚੀਕਣੀ ਮਿੱਟੀ ਹੁੰਦੀ ਆ, ਤਵੀਆਂ ਭਰ ਜਾਂਦੀਆਂ, ਮੁੜ ਕੇ ਟਰੈਕਟਰ ਦੀਆਂ ਗੁੱਟੀਆਂ ਵੀ ਗੋਲ ਹੋ ਜਾਂਦੀਆਂ, ਉਹਨੂੰ ਖਿੱਚਣਾ ਬੜਾ ਮੁਸ਼ਕਲ ਹੋ ਜਾਂਦਾ। ਆਹ ਵੇਖੋ ਹੁਣ ਤੁਹਾਡੇ ਸਾਹਮਣੇ ਕਿੰਨੀ ਟਰੈਕਟਰ ਸਲਿੱਪ ਮਾਰਨ ਡਿਆ। ਮਗਰਲੇ ਬੰਨੇ ਸਿਰਫ 16 ਤਵੀਆਂ। ਹੁਣ ਕਈ ਲੋਕ 32 32 ਤਵੀਆਂ ਵਾਹੁਣ ਡਏ, ਇੱਥੇ 32 ਤਵੀਆਂ ਦੇ ਖਾਲੀ ਨਹੀਂ ਲੈ ਕੇ ਤੁਰਨੀਆਂ ਟਰੈਕਟਰ ਨੇ। ਇਹੋ ਜਿਹੀ ਆ ਮੰਡ ਦੀ ਜਿਹੜੀ ਵਾਹੀ ਆ, ਮੰਡ ਦੇ ਲੋਕਾਂ ਦੀ ਜਿਹੜੀ ਜ਼ਮੀਨ ਆ, ਹੌਲੀ ਹੌਲੀ ਕਿੱਦਾਂ ਉਹਨਾਂ ਆਪਦੀਆਂ ਜ਼ਮੀਨਾਂ ਤਿਆਰ ਕੀਤੀਆਂ। ਫਿਰ ਇਹਨੂੰ ਵਾਹ ਕੇ ਪਹਿਲਾਂ ਇੱਧਰ ਦੇਖੋ ਤੁਹਾਡੇ ਸਾਹਮਣੇ ਸਾਰਾ ਝੱਲ ਆਪਾਂ ਭੰਨਣਾ, ਝੱਲ ਭੰਨ ਕੇ ਇਹਨੂੰ ਦੋਹਰ ਤੇਰ ਲਾ ਕੇ ਫਿਰ ਇਹਨੂੰ 4-5 ਦਿਨ ਪਈ ਰਹਿਣ ਦੇਣਾ। ਜਦੋਂ ਇਹ ਸੁੱਕ ਗਈ ਫਿਰ ਇਹਨੂੰ ਅੱਗ ਲਾਉਣੀ। ਇੱਥੇ ਆਪਾਂ ਕੋਈ ਪਾੜਾਂ ਦਾ ਹਿਸਾਬ ਨਹੀਂ ਲਾਉਣਾ ਵੀ ਕਿੰਨੀਆਂ ਸੀਆਂ ਲੱਗ ਗਈਆਂ, ਕਿੰਨੀਆਂ ਰੇ ਵਾਹ ਗਈ। ਜਿੰਨਾ ਚਿਰ ਥੱਲਿਓਂ ਮਿੱਟੀ ਨਹੀਂ ਨਿਕਲਦੀ, ਓਨਾ ਚਿਰ ਇਹਦੇ ਉੱਤੇ ਤਵੀਆਂ ਫਿਰੀ ਜਾਣੀਆਂ, ਫਿਰੀ ਜਾਣੀਆਂ। ਉਸ ਤੋਂ ਬਾਅਦ ਇਹਨੂੰ ਡਿਸਕਾਂ ਦੇ ਨਾਲ, ਆਪਣੇ ਪਲੌਵਾਂ ਦੇ ਨਾਲ ਇਹਨੂੰ ਪਲਟਣਾ ਵੀ ਬੂਟੇ ਜਿਹੜੇ ਆ, ਘਾਹ ਵਾ, ਉਹ ਥੱਲੇ ਚੱਲ ਜੇ ਤੇ ਮਿੱਟੀ ਮਾੜੀ ਮਾੜੀ ਉੱਤੇ ਆ ਜੇ। ਤੇ ਉਸ ਤੋਂ ਬਾਅਦ ਹੋ ਸਕਦਾ ਉਸ ਤੋਂ ਬਾਅਦ ਪਾੜ ਦੋਹਰ ਫੇਰ ਤਵੀਆਂ ਦੀ ਲਾਉਣੀ, ਮਿੱਟੀ ਬਰੀਕ ਕਰ ਲਈ ਤੇ ਬਾਅਦ ਦੇ ਵਿੱਚ ਫੇਰ ਉੱਤੇ ਰੂਟਾਵੀਟਰ ਮਾਰਨੇ। ਇਹ ਜਿਹੜੀ ਆ ਮੰਡ ਦੀ ਪੈਲੀ ਦੀ ਜੱਦੋ ਜਹਿਦ ਆ। ਹੁਣ ਆਮ ਲੋਕ ਕਰਦੇ ਆ, ਲਾ ਕੇ ਪਾੜ ਤੇ ਬੀਜ ਕੇ ਕਣਕ ਤੇ ਆਖ ਦਿੰਦੇ ਵਿਹਲੇ, ਸਾਡਾ ਟਰੈਕਟਰ ਜੀ ਅੱਜ 10 ਸਾਲ ਹੋ ਗਏ ਜੀ, ਸਾਡੇ ਟਰੈਕਟਰ ਨੂੰ 25 ਸਾਲ ਹੋ ਗਏ ਜੀ, ਉੱਦਾਂ ਦਾ ਉੱਦਾਂ ਹੀ ਆ। ਹੁਣ ਕਜਾ ਟਰੈਕਟਰ ਨੇ ਲਾ ਕੇ ਸੀਨ ਪੱਧਰੇ ਪੱਧਰੇ ਤੇ ਖਲੋ ਜਾਣਾ। ਕਿ ਜਾਂ ਇੱਧਰ ਦੇਖੋ ਤੁਸੀਂ, ਹੁਣ ਪਤਾ ਹੀ ਨਹੀਂ ਕਿੰਨਾ ਵਗ ਜਾਣਾ। ਹੁਣ ਸਾਡੇ ਮੰਡ ਦੇ ਟਰੈਕਟਰ ਆ, ਹਜ਼ਾਰ ਹਜ਼ਾਰ ਘੰਟਾ ਇੱਕ ਹੀ ਸੀਜ਼ਨ ਦੇ ਵਿੱਚ ਚੱਲ ਜਾਂਦੇ ਆ। ਉਹਦਾ ਕਾਰਨ ਇਹੋ ਹੀ ਆ ਵੀ ਪਹਿਲਾਂ ਇਹਨੂੰ ਵਾਹੁਣਾ ਕਰਨਾ, ਪੈਲੀਆਂ ਜਿਹੜੀਆਂ ਵਾ, ਜਿੱਦਾਂ ਸ਼ੁਰੂ ਤੋਂ ਲੋਕ ਬੂਟੇ ਪੁੱਟ ਕੇ ਪੈਲੀਆਂ ਤਿਆਰ ਕੀਤੀਆਂ ਸੀ, ਇੱਦਾਂ ਸਾਰੇ ਮੰਡ ਦੇ ਲੋਕਾਂ ਨੇ, ਵੀਰਾਂ ਨੇ, ਆਹਲੀ ਕਲਾਂ ਦੇ ਮੰਡ ਦੇ ਲੋਕਾਂ ਨੇ ਇਹ ਪੈਲੀਆਂ ਜਿਹੜੀਆਂ ਹੌਲੀ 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 ਆਬਾਦ ਕੀਤੀਆਂ। ਪਹਿਲਾਂ ਗੈਰ ਆਬਾਦ ਪਈਆਂ, ਫਿਰ ਪਹਿਲਾਂ ਦੂਜੇ ਸਿੰਪਲ ਟਰੈਕਟਰ ਹੁੰਦੇ, ਫਿਰ ਚਲੋ 4x4 tractor ਆਏ, ਸਮੇਂ ਨੇ ਤਰੱਕੀ ਕੀਤੀ, ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ ਕਿ ਜਾਂ ਪਹਿਲਾਂ ਸਿੰਪਲ ਟਰੈਕਟਰ ਨਾਲ। ਹੁਣ ਆਹ ਵੇਖੋ, ਝੱਲ ਨੂੰ ਅੱਗ ਲਾ ਕੇ ਵੱਧ ਤੋਂ ਵੱਧ ਜਿੰਨਾ ਵੀ ਲੂਸ ਗਿਆ, ਫਿਰ ਉੱਤੋਂ ਤਵੀਆਂ ਵਾਹੀ ਦੀਆਂ ਵਾ ਵੀ ਮਿੱਟੀ ਜਿਹੜੀ ਕਿਰਨ ਡੈ ਪਈ। ਇਹ ਆਪਣੇ ਸਿਆਲ ਦੀ ਵੀਡੀਓ ਆ, ਇਹ ਮੇਰੇ ਤੋਂ ਬਹੁਤ ਪੁਰਾਣੀ ਪਈ, ਮੈਨੂੰ ਫਿਰ ਜੀਅ ਕੀਤਾ ਵੀ ਯਾਰ ਦੱਸਣਾ ਚਾਹੀਦਾ ਆਪਣੇ ਵੀਰਾਂ ਨੂੰ ਵੀ ਮੰਡ ਦੀ ਖੇਤੀ ਦੇ ਵਿੱਚ ਅਤੇ ਆਮ ਲੋਕਾਂ ਦੀ ਖੇਤੀ ਦੇ ਵਿੱਚ ਕੀ ਫਰਕ ਵਾ, ਸਾਡੇ ਮੰਡ ਦੇ ਲੋਕਾਂ ਦਾ ਅਤੇ ਆਮ ਲੋਕਾਂ ਦਾ ਕੀ ਫਰਕ ਆ। ਬਿਆਸ ਦਰਿਆ ਦੇ ਕੰਢਿਆਂ 'ਤੇ ਜ਼ਮੀਨ ਦਾ ਵਾਹੁਣ ਦਾ ਢੰਗ ਜਾਂ ਜਿੱਥੇ ਪੱਧਰ ਪੈਲੀਆਂ ਉੱਥੇ। ਹੁਣ ਜਿਹੜਾ ਮੰਡ ਦਾ ਟਰੈਕਟਰ ਆ, ਉਹਨੇ ਆਪੇ 3 ਸਾਲਾਂ ਦੇ ਵਿੱਚ ਹਿਸਾਬ ਨਾਲ ਉਹਦਾ ਕੰਮ ਹੋ ਜਾਣਾ, ਕਿਉਂਕਿ ਉਹਨੇ ਜਿੰਨਾ ਲੋਕਾਂ ਨੇ 10 ਸਾਲਾਂ ਦੇ ਵਿੱਚ ਟਰੈਕਟਰ ਵਾਹੁਣਾ, ਓਨਾ ਤਾਂ ਉਹ ਇੱਕ ਸੀਜ਼ਨ 'ਚ ਵਗਣ ਡਿਆ। ਇਸ ਕਰਕੇ ਕਹਿ ਦੇਣਾ ਵੀ ਮੰਡ ਦੇ ਲੋਕਾਂ ਦੀ ਸਾਂਭ ਨਹੀਂ ਹੈਗੀ, ਸਾਂਭ ਵਿਚਾਰੇ ਕੀ ਕਰਨ ਯਾਰ। ਹੁਣ ਆਹ ਤੁਹਾਡੇ ਸਾਹਮਣੇ ਕਿੱਡਾ ਕਿੱਡਾ ਝੱਲ ਵਾ, ਪਹਿਲਾਂ ਤੁਹਾਨੂੰ ਦਿਖਾਇਆ ਇਹ ਸਾਰਾ ਵਾਹ ਕੇ। ਹੁਣ ਤੁਹਾਨੂੰ ਮੈਂ ਟਰੈਕਟਰ ਦੀ ਡੱਕ ਕੇ ਤੇ ਟਰੈਕਟਰ ਦੀ ਹਾਲਤ ਦਿਖਾਉਂਦਾ। ਉਹ ਟਰੈਕਟਰ ਜਿਹੜਾ ਸਵੇਰੇ ਧੋਤਾ ਏ, ਵੇਖੋ ਹੁਣ ਸਵੇਰ ਦੇ ਲੱਗੇ, ਹੁਣ ਆਹ ਵੇਖੋ ਟਰੈਕਟਰ ਦਾ ਹਾਲਤ। ਕਹਿ ਦੇਣਾ ਕਿਸੇ ਨੂੰ ਵੀ ਯਾਰ ਤੁਸੀਂ ਸਾਂਭਦੇ ਨਹੀਂ।
ਆਹ ਵਾ ਜੀ ਮੰਡ ਦਾ ਟਰੈਕਟਰ
ਹੁਣ ਕੰਪਨੀ ਇੱਥੇ ਆਣ ਕੇ ਵੇਖੇ ਅਸੀਂ ਕਿਹੜੀਆਂ ਸਹੂਲਤਾਂ ਮੰਗਦੇ, ਕੰਪਨੀ ਸਾਨੂੰ ਨਹੀਂ ਦਿੰਦੀ।
ਵਾਲੇ।
ਹੁਣ ਆਹ ਵੇਖੋ, ਕੰਪਨੀ ਨੂੰ ਕਈ ਕੁਛ ਆਖੀਦਾ, ਕੰਪਨੀ ਦੇ ਇਰਾਦੇ ਹਰ ਇੱਕ ਬੰਦੇ ਦੀ ਸਲਾਹ ਲੈਣੀ ਚਾਹੀਦੀ ਜੀ ਅਕਸਰ ਮਸ਼ੀਨਰੀ ਦਾ ਜਿਹਨੇ ਬਣਾਉਣੀ ਆ। ਹੁਣ ਉਹਨਾਂ ਨੂੰ ਆਖਿਆ ਮਗਰਾੜ ਥੋੜ੍ਹੇ ਜਿਹੇ ਮਜ਼ਬੂਤ ਕਰਿਆ ਕਰੋ, ਉਹ ਆਂਦੇ ਸੀ ਮਗਰਾੜ ਮਜ਼ਬੂਤ ਕਰਕੇ ਕੀ ਲੈਣਾ। ਹੁਣ ਤੁਹਾਨੂੰ ਮਗਰਾੜ ਦਿਖਾਉਣਾ ਵੀ ਮਿੱਟੀ ਦੇ ਨਾਲ ਸਾਰੇ ਮਗਰਾੜ ਵਿੰਗੇ ਹੋ ਗਏ ਅਤੇ ਨਵਾਂ ਟਰੈਕਟਰ ਉਹ ਵੇਖੋ, ਥੱਲਿਓਂ ਦੋਵਾਂ ਸਾਈਡਾਂ ਤੋਂ ਮਗਰਾੜ ਚੌੜੇ ਹੋ ਗਏ ਮਿੱਟੀ ਫਸ ਫਸ ਕੇ। ਲਿੰਕਾਂ ਥੱਲੇ ਕਿੰਨਾ ਕਿੰਨਾ ਗਾਰਾ ਵਿੱਚ ਮਿੱਟੀ, ਉਹ ਵਿੱਚ ਗੰਦ ਪਿਲ ਮਗਰਾਟਾਂ ਦੇ ਵਿੱਚ ਫਸ ਜਾਂਦਾ। ਆਖੀਦਾ ਜੌਂਡੀਅਰ ਵਾਂਗੂ ਇਹਨਾਂ ਦੇ ਮਗਰਾੜ ਥੋੜ੍ਹੇ ਚੌੜੇ ਕਰੋ। ਫਿਰ ਦੂਜੇ ਪਲਾਟ ਦੇ ਵਿੱਚ ਹੁਣ ਆਹ ਵੇਖੋ, ਹੁਣ ਇਹ ਨਵਾਂ ਟਰੈਕਟਰ ਲਿਆਂਦਾ, ਸਾਰਾ ਝੱਲ ਫੇਰ ਭੰਨਣਾ। ਆਹ ਕਿੱਡਾ ਕਿੱਡਾ ਝੱਲ ਵਾ, ਇਹਨੂੰ ਪਹਿਲਾਂ ਭੰਨਣਾ। ਇਹਦੇ ਵਿੱਚ ਆ ਬਰੂ ਜਿਹਾ ਬੜਾ ਹੁੰਦਾ, ਇਹ ਅੱਖਾਂ ਉੱਖਾਂ 'ਚ ਬੜਾ ਪੈਂਦਾ, ਇਹਦਾ ਮੂੰਹ ਸਿਰ ਬੰਨ੍ਹ ਕੇ ਵਿੱਚੇ ਹੀ ਨਾ ਉਹਦੇ ਅਗਾੜੀ ਦਿਖਦਾ ਵਾ।
ਵੀ ਕਿੱਦਾਂ। ਫਿਰ ਇੱਕ ਬੰਦਾ ਛਤਰੀ ਦੇ ਖਿਲਾਰਨਾ ਪੈਂਦਾ ਵੀ ਗਾੜੀ ਕਿਤੇ ਪਾਣੀ ਪੂਣੀ 'ਚ ਨਾ ਡਿੱਗ ਪਏ। ਆਵੇ ਆਹ ਮੁੰਡਾ ਖਲੋਤਾ ਤੇ ਨਾਲ ਨਾਲ ਉਹ ਦੱਸਦਾ ਵੀ ਨਹੀਂ ਜਾਣ ਦੇ, ਜਾਣ ਦੇ। ਇੱਦਾਂ ਕਰਕੇ ਸਾਰਾ ਝੱਲ ਨੂੰ ਭੰਨਣਾ, ਝੱਲ ਭੰਨ ਕੇ ਮੁੜ ਕੇ ਫੇਰ ਉਹਨੂੰ ਅੱਗ ਲਾਉਣੀ, ਅੱਗ ਵਾਲਾ ਪ੍ਰੋਸੀਜਰ ਕਰਕੇ ਫੇਰ ਉਹਨੂੰ ਪਲਟਣਾ। ਇਹ ਸਾਰੀ ਜਿਹੜੀ ਆ ਮੰਡ ਦੀ ਖੇਤੀ ਦਾ ਹੀ ਆ ਕੰਮ। ਤੇ ਮੁੜ ਕੇ ਚਲੋ ਜਿੱਦਾਂ ਵੀ ਆ ਉਹਨੂੰ ਹੌਲੀ ਹੌਲੀ ਆਪਾਂ ਇਹਨਾਂ ਪੈਲੀਆਂ ਨੂੰ, ਮੰਡ ਦੀਆਂ ਨੂੰ, ਪਹਿਲਾਂ ਸਾਰੇ ਇੱਦਾਂ ਦੇ ਝੱਲ ਹੁੰਦੇ, ਇਹਨਾਂ ਨੂੰ ਤਿਆਰ ਕੀਤਾ। ਹੁਣ ਇੱਦਾਂ ਵੀ ਉੱਤੇ ਵਿਛ ਗਿਆ, ਇਹਦੇ ਉੱਤੇ ਦੋਹਰ ਲਾ ਦੇਣੀ ਇਹਨੇ। ਜਦੋਂ ਸੁੱਕ ਗਿਆ, ਇਹਨੂੰ ਪੂਰੀ ਰੀਝ ਨਾਲ ਅੱਗ ਲਾਈ ਤੇ ਸਾਰਾ ਸੜ ਜਾਣਾ, ਕਿਉਂਕਿ ਝੱਲ ਬਹੁਤ ਜ਼ਿਆਦਾ ਆ। ਜਿਹੜਾ ਜਿਹਨੂੰ ਬੁੱਢੀ ਮਾਈ ਆਖ ਦਿੰਦੇ ਹੁੰਦੇ ਆ ਆਪਾਂ, ਉਹ ਬਰੂਦਾ ਜਿਹਾ, ਇਹਨੂੰ ਅੱਗ ਬਹੁਤ ਛੇਤੀ ਪੈਂਦੀ। ਤੇ ਟਰੈਕਟਰ ਦੇ ਵੇਖੋ ਕੀ ਹਾਲਤ ਹੋਈ ਪਈ, ਟਰੈਕਟਰ ਦੀ ਹਾਲਤ ਤੇ ਬੰਦੇ ਦੀ ਹਾਲਤ ਕੀ ਹੋਈ ਪਈ। ਇਹ ਜਿਹੜਾ ਕਹਿੰਦੇ ਨੇ ਜਿਸ ਕਾ ਕਾਮ ਉਸਕੋ ਸਾਜੇ, ਮੰਡ ਦੇ ਲੋਕਾਂ ਦਾ ਕੰਮ ਇਹ ਮੰਡ ਦੇ ਲੋਕ ਹੀ ਕਰ ਸਕਦੇ ਆ, ਹੋਰ ਕਿਸੇ ਤੋਂ ਨਹੀਂ ਹੋਣਾ ਇਹ। ਆਹ ਕਿੰਨਾ ਕਿੰਨਾ ਅੱਖਾਂ ਦੇ ਵਿੱਚ ਬਰੂਦਾ ਪੈ ਜਾਂਦਾ, ਕੀ ਹਾਲਤ ਹੋ ਜਾਂਦੀ। ਹੁਣ ਇਹ ਤੋਂ ਬਾਅਦ ਇਹਨੂੰ ਆਪਾਂ ਲਾ ਦੇਣੀ ਅੱਗ ਤੇ ਫਿਰ ਦੋ ਟਰੈਕਟਰ ਪਾ ਕੇ ਇਹਨੂੰ ਪਲਟਣਾ ਪੈਂਦਾ। ਇੱਧਰ ਦੇਖੋ, ਆਹ ਡਿਸਕਾਂ ਦੇ ਨਾਲ ਆਪਾਂ ਇਹਦੀ ਪਲਟੀ ਲਵਾਉਣ ਡਏ ਹਾਂ ਤਾਂ ਜੋ ਮਿੱਟੀ ਜਿਹੜੀ ਆ ਸੁੱਕ ਜੇ। ਇਹ ਪਹਿਲਾਂ ਝੱਲ ਭੰਨ ਕੇ ਇਹਨੂੰ ਅੱਗ ਲਾ ਲਈ, ਫਿਰ ਆ ਵੇਖੋ ਡਿਸਕਾਂ ਦੇ ਨਾਲ ਦੋ ਟਰੈਕਟਰ, ਇਕੱਲਾ ਟਰੈਕਟਰ ਡਿਸਕਾਂ ਚਲਾਉਂਦਾ ਨਹੀਂ ਕਿਉਂਕਿ ਇਹ ਪਲਟੀ ਨਹੀਂ ਵੱਜਦੀ। ਹੁਣ ਆ ਵੇਖੋ ਤੁਸੀਂ ਕਿੱਡੇ ਕਿੱਡੇ ਬੂਟੇ ਆ ਤੇ ਉਹ ਡਿਸਕਾਂ ਜਿਹੜੀਆਂ ਵਾ ਉਹਦੀ ਪਲਟੀ ਮਰਾਈ ਜਾਂਦੀਆਂ। ਇਹਦੇ ਨਾਲ ਕੀ ਹੁੰਦਾ ਵਾ ਵੀ ਜਿਹੜੇ ਵੱਡੇ ਬੂਟੇ ਪੁੱਟੇ ਜਾਂਦੇ ਆ ਤੇ ਝੱਲ ਛੇਤੀ ਨਹੀਂ ਹੁੰਦਾ। 575 ਗਾੜੀ ਪਾਇਆ, ਅਰਜੁਨ ਨੋਵਾ ਪਿੱਛੇ। ਇੱਥੇ ਕੋਈ ਜਾਨਵਰ, ਕੁਦਰਤ ਜਾਨਵਰ ਆ, ਨੀਲ ਗਾਵਾਂ ਜਿਹੜੀਆਂ ਹੁੰਦੀਆਂ, ਇਹ ਵੀ ਫਿਰਨ ਡਈਆਂ, ਵੇਂਹਦੀਆਂ ਵੀ। ਇਹ ਆ ਮੰਡ ਦੇ ਵਿੱਚ। ਇਹਦੇ ਨਾਲ ਹੁਣ ਆਪਾਂ ਝੱਲ ਵਾਂਦ ਕਰਦੇ ਹਾਂ ਤੇ ਇਹ ਵੀ ਵਿਚਾਰੀਆਂ ਵਿੱਚੋਂ ਨਿਕਲਦੀਆਂ, ਪਰ ਸਾਡੀ ਵੀ ਮਜਬੂਰੀ ਆ ਫਿਰ ਰੋਟੀ ਪਾਣੀ ਜੀਵ ਜੰਤੂਆਂ ਦਾ ਭਾਵੇਂ ਹੈਗਾ, ਪਰ ਆਪਾਂ ਵੀ ਆਪਦੇ ਬੱਚਿਆਂ ਨੂੰ ਕਿੱਥੋਂ ਦੇਣਾ। ਇਸ ਕਰਕੇ ਚਲੋ ਇਹਨਾਂ ਨੂੰ ਥਾਂ ਵਾਧੂ, ਇਹ ਥੋੜ੍ਹਾ ਜਿਹਾ ਹੋਰ ਗਾਂਹ ਚੱਲ ਜਾਂਦੇ ਆ। ਕਿੱਡੇ ਸੋਹਣੇ ਲੱਗਦੇ ਜਾਨਵਰ ਵੇਖੋ, ਵਾਹ ਬਈ ਵਾਹ, ਕੁਦਰਤ ਦੇ ਨਜ਼ਾਰੇ ਆਏ। ਮੰਡ ਮੰਡ ਹੀ ਆ ਯਾਰ, ਮੰਡ ਸਵਰਗ ਵਾ ਇੱਕ। ਇੱਦਾਂ ਅੱਗ ਲਾ ਕੇ ਹੌਲੀ ਹੌਲੀ ਫਿਰ ਇਹਨਾਂ ਪੈਲੀਆਂ ਨੂੰ ਪਲਟੀ ਜਾਈਦਾ ਵਾ। ਪਲਟ ਪਲਟ ਕੇ ਫਿਰ ਇਹਨਾਂ ਦੇ ਹੌਲੀ ਹੌਲੀ ਫੇਰ ਖੱਤੇ ਬਣਾਈ ਦੇ। ਹੁਣ ਉਹ ਤੁਹਾਨੂੰ ਪਲਾਟ ਦਿਖਾ ਤਾ, ਫੇਰ ਦੂਜਾ ਪਲਾਟ ਆਪਾਂ ਭੰਨਣ ਡਏ, ਵੇਖੋ ਕੀ ਹਾਲਤ ਹੋਣ ਡਈ। ਇਸ ਕਰਕੇ ਯਾਰ ਜਿਹੜਾ ਇੱਥੇ ਮੰਡ 'ਚ ਟਰੈਕਟਰ ਚੱਲ ਗਿਆ, ਉਹ 2-4 ਸਾਲ ਹੀ ਆ, ਮੁੜ ਕੇ ਪੰਜਵੇਂ ਸਾਲ ਨੂੰ ਤੇ ਉਹਦਾ ਕੰਮ ਹੀ ਹੋ ਜਾਂਦਾ, ਕੰਡਮ ਹੀ ਹੋ ਜਾਂਦਾ ਉਹ। ਇਹ ਆ ਟਰੈਕਟਰ ਦੀ ਮੰਡ ਦੇ ਖੇਤ ਤੇ ਬੰਦੇ ਜਿਹੜੇ ਪਾਸੇ ਵਾਲੇ ਆਖ ਦਿੰਦੇ ਯਾਰ ਤੁਸੀਂ ਟਰੈਕਟਰਾਂ ਦੀ ਸਾਂਭ ਨਹੀਂ ਕਰਦੇ, ਤੁਸੀਂ ਤੋੜ ਭੰਨ। ਯਾਰ ਤੋੜ ਭੰਨ ਸਾਡਾ ਕਿਹੜਾ ਜੀਅ ਕਰਦਾ ਵਾ ਮਸ਼ੀਨਰੀ ਨੂੰ। ਹੁਣ ਆਹ ਵੇਖੋ ਫੇਰ ਝੱਲ ਉਹ ਖੱਤਾ ਭੰਨ ਕੇ ਫੇਰ ਦੋ ਟਰੈਕਟਰ ਪਾ ਕੇ ਉਹਨੂੰ ਭੰਨਣਾ ਤੇ ਪੁੱਟਣਾ। ਹੁਣ ਜ਼ਮੀਨ ਨੂੰ ਹਿਸਾਬ ਲਾ ਲਓ, ਪੁੱਟਣਾ ਕਿਹੜਾ ਸੌਖਾ। 575 ਗਾੜੀ ਕਿੰਨਾ ਡੀਜ਼ਲ ਮੱਚਣ ਡਿਆ।
ਟੋਚਨ ਪਾ ਕੇ ਇੱਕ ਇਹਦੇ ਵਿੱਚ ਪਈ ਹੁੰਦੀ ਆ ਮਿੱਟੀ, ਜਿਸ ਤਰ੍ਹਾਂ ਆਪਾਂ ਜਦੋਂ ਦਰਿਆ ਚੜ੍ਹਦਾ ਨੂਪੀ ਜਿਹਨੂੰ ਆਖ ਦਿੰਦੇ ਆ, ਪਹਾੜਾਂ 'ਚੋਂ ਰੁੜ੍ਹ ਕੇ ਆਉਂਦੀ ਬਰੀਕ ਮਿੱਟੀ, ਉਹ ਉੱਤੇ ਪੈ ਜਾਂਦੀ, ਉਹਦੇ ਨਾਲ ਫਿਰ ਟਰੈਕਟਰ ਸਲਿੱਪ ਕੱਢ ਕੇ ਜੁੜ ਜਾਂਦਾ। ਆਹ ਕਿੱਡਾ ਕਿੱਡਾ ਢੇਲਾ, ਜਿੱਥੋਂ ਜ਼ਿਆਦਾ ਢੇਲਾ ਵੱਜਦਾ ਉਦੋਂ ਟਰੈਕਟਰ ਹਿਸਾਬ ਨਾਲ, ਇੱਕ ਹਿਸਾਬ ਨਾਲ ਦੋਵੇਂ ਟਰੈਕਟਰ ਖਲੋ ਜਾਂਦੇ। ਕਿੰਨਾ ਅਗਲਾ ਟਰੈਕਟਰ ਵੀ ਓਨਾ ਡੀਜ਼ਲ ਖਾਣ ਡਿਆ, ਮਗਰਲਾ ਵੀ ਓਨਾ ਹੀ ਖਾਣ ਡਿਆ। ਤੇ ਸਾਰੇ ਲਿਆਓ ਵੇਖੋ ਕਿੱਡਾ ਢੇਲਾ ਨਿਕਲਿਆ ਤੇ ਸਾਰੀਆਂ ਵੈਰੀਆਂ ਵੂਰੀਆਂ ਇੱਥੇ। ਹੁਣ ਉਹ ਟਰੈਕਟਰ ਗਏ ਖੁੱਭ ਜੇਹੜੇ ਅੱਗੇ ਵਾਹੁਣ ਡਏ, ਉਹਨਾਂ ਨੂੰ ਹੁਣ ਕੱਢਣ ਨੂੰ ਸਾਨੂੰ ਰਾਤ ਉੱਦਣ 12-1 ਵਜੇ। ਤੇ ਵਿਚਾਰੇ ਸਾਡੇ ਨਾਲ ਜੇਹੜੇ ਕੰਮ ਕਰਨ ਵਾਲੇ ਬੰਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਇੱਕ ਚੈਨ ਹੁੰਦੀ ਆ ਜਿਹਦੀਆਂ ਕੜੀ ਨਾਲ ਕੜੀ ਜੁੜ ਕੇ ਸਾਰਾ ਕੰਮ ਹੁੰਦਾ। ਜੇ ਆਪਾਂ ਜ਼ਿਮੀਂਦਾਰਾ ਕਰਦੇ ਆਂ ਤੇ ਆਪਣੇ ਨਾਲ ਜੇਹੜੇ ਮਜ਼ਦੂਰ ਭਰਾ ਵਾ, ਉਹ ਵੀ ਜੇ ਵਿਚਾਰੇ ਓਨਾ ਹੀ ਕਰਦੇ ਆ ਤੇ ਫੇਰ ਆਪਾਂ ਨੂੰ ਚਲੋ ਜਾ ਕੇ ਸੁੱਖ ਮਿਲਦੇ। ਉਹ ਵੀ ਢਿੱਡ ਬਦਲੇ ਤੇ ਆਪਾਂ ਵੀ। ਹੁਣ ਸਾਨੂੰ ਰਾਤ ਉੱਦਣ 1 ਵੱਜਾ ਟਰੈਕਟਰ ਕੱਢਦਿਆਂ ਨੂੰ, ਸਵੇਰ ਦੇ ਟਰੈਕਟਰ ਖੁੱਭੇ। ਪਹਿਲਾਂ ਉਹ ਅਰਜਨ ਖੁੱਭਾ, ਉਹਨੂੰ ਕੱਢਣ ਗਿਆ, 575 ਖੁੱਭ ਗਿਆ, ਮੁੜ ਕੇ ਉਹਨੂੰ ਕੱਢਿਆ, ਫੇਰ ਸਾਡੇ ਕੋਲ ਟੋਚਨ ਥੋੜ੍ਹੇ ਹੀ, ਫੇਰ ਰੱਸੇ ਪਾ ਕੇ ਲੰਮੇ ਬੇੜੇ ਤੋਂ ਲਿਆ ਕੇ, ਉਹ ਵੇ ਕਿੱਡਾ ਲੰਮਾ ਰੱਸਾ ਪਾ ਕੇ ਟਰੈਕਟਰ ਸਾਰੇ ਸੁੱਕੇ ਥਾਂ ਤੇ ਕਰਕੇ ਹਿਸਾਬ ਨਾਲ ਉਹਨਾਂ ਨੂੰ ਮੁੜ ਕੇ ਕੱਢਿਆ। ਇਹ ਭਾਗ ਵਾ ਪਹਿਲਾ ਤੁਹਾਡਾ, ਵੀ ਜਿਹੜਾ ਮੰਡ ਦੀ ਖੇਤੀ ਦਾ ਭਾਗ ਪਹਿਲਾ। ਇਸ ਤੋਂ ਬਾਅਦ ਆਪਾਂ ਪਾਰਟ ਬਣਾਵਾਂਗੇ ਦੂਸਰਾ ਇਹ ਮੰਡ ਦੀ ਖੇਤੀ ਨੂੰ। ਤੇ ਮੇਰੇ ਵੀਰ ਸਭ ਵੱਧ ਤੋਂ ਵੱਧ ਆਪਣੇ ਜਿਹੜਾ ਵਾ ਪੇਜ ਨੂੰ ਲਾਈਕ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰੋ, ਤਾਂ ਜੀ ਤੁਹਾਡੇ ਸਹਿਯੋਗ ਦੀ ਸਾਰਿਆਂ ਦੀ ਲੋੜ ਵਾ। ਤੇ ਆਪਦੇ ਆਈਡੀ ਤੇ ਸ਼ੇਅਰ ਕਰਿਆ ਕਰੋ, ਫੇਸਬੁੱਕ ਪੇਜ ਨੂੰ ਫੋਲੋ ਕਰੋ, ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ। ਹੋਰ ਸਾਰੇ ਵੀਰਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਵੇਖਿਓ ਭਾਗ ਦੂਜਾ। ਇਹ ਸੀ ਭਾਗ ਪਹਿਲਾ, ਮੰਡ ਦੀ ਖੇਤੀ ਭਾਗ ਪਹਿਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।